ਪੰਜ ਹੋਰ ਪਲੱਸ ਕਰਦੇ ਵੀਰ ਕਹਿੰਦੇ 80,000 ਹੋਊਗਾ। ਆਓ ਵੇਖਦਾ ਪੰਜ ਹੋਰ
ਕਹਿੰਦੇ ਚੱਕਾਂ ਦੇ ਮੇਲੇ ਤੋਂ ਝੋਟਾ ਕਹਿੰਦੇ 0.75 ਲੱਖ ਜਿੱਤ ਗਿਆ ਬਿੱਲਿਆ, 0.75 ਲੱਖ ਗਿਆ।
ਪਹਿਲੀ ਕਬੱਡੀ ਹੈ, ਸੁੱਖਾ ਚੱਕਾਂ ਵਾਲਾ, ਜੂਤਾ ਚੱਕਾਂ ਵਾਲਾ ਔਰ ਮੇਰੇ ਵੀਰੋ ਜਤਿੰਦਰ ਜੌਹਲ ਹੋਣਾਂ ਦੇ ਵੱਲੋਂ ਰੁਪਿੰਦਰ ਦੀਆਂ ਤਿੰਨ ਰੇਡਾਂ 51,000 ਦੀਆਂ ਪੈਣਗੀਆਂ।
ਬਹੁਤ ਸ਼ਾਨਦਾਰ ਕਬੱਡੀ ਇਸ ਸਮੇਂ ਦੋਦੇ ਵਾਲੇ ਰੁਪਿੰਦਰ ਨੇ ਪਾਈ ਹੈ। ਇਸ ਸਾਲ ਕੈਨੇਡਾ ਖੇਡਿਆ ਤੇ ਇਸ ਨੌਜਵਾਨ ਨੇ ਵੀ ਧੰਨ ਧੰਨ ਕਰਵਾ ਕੇ ਮੁੜਿਆ। ਉਹ ਦੇਖੋ ਟੱਕਰ ਹੋ ਗਈ, ਉਹ ਇੱਕ ਪਾਸੇ ਦੋਦੇ ਵਾਲੇ ਔਰ ਰੁਪਿੰਦਰ ਦੀ ਕਰੇ ਮੁੰਡਾ ਪੁਆਇੰਟ ਆਪਣੀ ਖੇਡ ਕਲੱਬ ਦੇ ਹਿੱਸੇ ਜੋੜਦਾ ਗਾਲਬ ਦੇ ਬਿੱਲੇ ਨੇ। ਬਿੱਲਿਆ ਫੈਸਲੇ ਕਰ ਦਿੱਤੇ ਐ। ਇੱਕ ਪਾਸੇ ਦੀ ਚੱਲੀ 61,000 ਦੀ,
61,000 ਦੀ ਕਬੱਡੀ ਹੈ, 61,000 ਦੀ ਕਬੱਡੀ ਹੈ।
ਸੁੱਖਾ ਚੱਕਾਂ ਵਾਲਾ ਸਾਡਾ ਵੀਰ ਤੇ ਜਤਿੰਦਰ ਜੌਲ ਹੋਣਾ ਵੱਲਿਓ ਬਿੱਲਿਆ 61,000 ਦੀ ਕਬੱਡੀ ਪੈ ਗਈ।
61,000 ਦੀ ਕਬੱਡੀ ਹੈ। ਰੁਪਿੰਦਰ ਦੋਦੇਵਾਲ ਦੇ ਪਿਛਲੇ ਸਾਲ 70,000 ਲੱਗਾ, 61,000 ਦੀ ਕਬੱਡੀ ਹੈ। ਆਹ ਵੇਖਦੇ ਵੀ ਮੈਦਾਨ ਦੇ ਅੰਦਰ ਧੰਨ ਧੰਨ ਹੋਈ ਪਈ ਹੈ ਕਿ ਸੁਣ ਬਾਬੇ ਨਾਨਕ ਦੀ ਬਾਣੀ, ਹੋ ਗਏ ਧੁਰ ਅੰਦਰ ਤੋਂ ਮੋਚੇ ਰੱਬਾ।
ਵਾਲੇ ਰੁਪਿੰਦਰ ਦੀ ਤੀਜੀ ਕੌਡੀ ਇਹ 61,000 ਦੀ ਸੁੱਖਾ ਚੱਕਾਂ ਵਾਲਾ ਜਤਿੰਦਰ ਜੌਲ। ਇਹ ਭਰਾ ਕਹਿੰਦੇ ਆ ਕਬੱਡੀ 75,000 ਦੀ।
ਪੰਜ ਹੋਰ ਪਲੱਸ ਕਰਦੇ ਲਾਤੋਂ ਵਾਲਿਆ, ਪੰਜ ਹੋਰ ਪਲੱਸ ਕਰਦੇ ਵੀਰ ਕਹਿੰਦੇ 80,000 ਹੋਊਗਾ। ਆਓ ਵੇਖਦਾ ਪੰਜ ਹੋਰ
ਕਹਿੰਦੇ ਚੱਕਾਂ ਦੇ ਮੇਲੇ ਤੋਂ ਝੋਟਾ ਕਹਿੰਦੇ 0.75 ਲੱਖ ਜਿੱਤ ਗਿਆ ਬਿੱਲਿਆ, 0.75 ਲੱਖ ਗਿਆ, ਵੱਖਰਾ ਹੀ ਸਵਾਦ ਹੈ। 0.75 ਲੱਖ ਸੁੱਖਾ ਚੱਕਾਂ ਵਾਲਾ, ਜਤਿੰਦਰ ਜੌਲ, ਸੱਤਾ ਮੁਠੱਡਾ, ਜੈ ਸ਼ੌ। ਵੀਰੋ ਧੰਨਵਾਦ ਆ ਵੱਡੇ ਵੀਰਾਂ ਦਾ। ਇਹ ਪਰ ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ ਅੱਜ ਚੱਕਾਂ 'ਚ ਜਿੱਤਿਆ।